ਪਾਰਟੀ ਜਿੰਦਾਬਾਦ। ਆਪ ਪਾਰਟੀ ਮੁਰਦਾਬਾਦ। ਮੁਰਦਾਬਾਦ। ਆਪ ਪਾਰਟੀ ਮੁਰਦਾਬਾਦ।
ਮੈਂ ਮੇਰੇ ਸਾਰੇ ਭਰਾਵਾਂ ਨੂੰ ਕਹੂੰ ਕਿ ਜੇ ਆਪਾਂ ਸਾਰੇ ਇਕਜੁੱਟ ਹੋ ਗਏ ਤੇ ਇਹਨਾਂ ਨੂੰ ਮੈਂ ਫੜਾ ਤੁਹਾਨੂੰ ਮੈਂ ਦੇਵਾਂਗੀ, ਪਰ ਮੂਹਰੇ ਤੁਹਾਨੂੰ ਲੱਗਣਾ ਪਊ, ਤੁਹਾਡੀ ਭੈਣ ਹਰ ਟਾਈਮ ਤਿਆਰ ਹੈ। ਇਹ ਵੀ ਤੁਹਾਨੂੰ ਮੈਂ ਦੱਸ ਦੇਣੀ ਆ, ਸ਼ਾਮ ਨੂੰ ਵਿਕਦਾ ਤਪੇ ਕਿੱਥੇ ਆਗਾ, ਕਿੱਥੇ ਇਹਨਾਂ ਦੇ ਬੰਦੇ ਵੇਚਦੇ ਨੇਗੇ, ਕਿੱਥੇ ਇਹਨਾਂ ਦੇ ਬੰਦੇ ਵੇਚਦੇ ਨੇ। ਮੈਨੂੰ ਇੱਕ ਇੱਕ ਦਾ ਨਾਂ ਵੀ ਪਤਾ, ਕਿਉਂਕਿ ਅੱਜ ਕੱਲ੍ਹ ਇਹਨੇ ਚਾਰ ਪੰਜ ਪੀਏ ਰੱਖੇ ਹੋਏ ਨੇ। ਕੰਮ ਉਹੀ ਕਰਦੇ ਨੇ, ਨਾ ਕਿ ਮੇਰਾ ਕੋਈ ਵਰਕਰ ਕਰਦਾ, ਨਾ ਕੋਈ ਪਿੰਡ ਦਾ ਬੰਦਾ ਕਰਦਾ, ਕਿਉਂਕਿ ਉਹਨਾਂ ਨੂੰ ਆਪਣੀਆਂ ਧੀਆਂ ਦਾ, ਮਾਵਾਂ ਦਾ ਤੇ ਭੈਣਾਂ ਦਾ ਪੂਰਾ ਖਿਆਲ ਆ ਵੀ ਘਰ ਨਾ ਕੋਈ ਉੱਜੜ। ਜਿਹੜਾ ਕਹਿੰਦੇ ਸੀ ਮੈਂ ਪੰਜਾਬ ਨੂੰ ਸਿਖਰਾਂ ਤੇ ਲੈ ਜੂ, ਉਹ ਤਾਂ ਸਿਖਰਾਂ ਤੇ ਕੀ ਲੈ ਜੂ, ਇਹਨੇ ਤਾਂ ਆਪਣੇ ਦੋਹਰੇ ਦੂਰੇ ਵਿਆਹ ਕਰਵਾ ਲਏ, ਕਿਉਂਕਿ ਮੈਂ ਵੀ ਇੱਕ ਲੇਡੀਜ਼ ਹਾਂ, ਪਰ ਕਹਿ ਨਹੀਂ ਸਕਦੀ। ਚਲੋ ਆਪਦਾ ਤਾਂ ਉਹਨੇ ਕਰਾਉਣਾ ਹੀ ਸੀ। ਆ ਸਾਡੇ ਉੱਗੋ ਵਾਲੇ ਨੇ ਨਵਾਂ ਵਿਆਹ ਕਰਵਾਇਆ ਹੋਇਆ, ਸਾਨੂੰ ਪਤਾ ਹੋਣਾ ਹੈਗਾ ਸਾਰਿਆਂ ਨੂੰ। ਤੁਹਾਨੂੰ ਮੈਂ ਦੱਸ ਦੇਣੀ ਹੈ, ਜੇ ਨਹੀਂ ਕਿਸੇ ਨੂੰ ਪਤਾ, ਉਹ ਇੰਗਲੈਂਡ ਭੇਜੀ ਹੋਈ ਹੈ ਜੀ। ਇਹ ਤੁਹਾਨੂੰ ਮੈਂ ਦੱਸ ਦੇਣੀ, ਤੁਸੀਂ ਇਹ ਤੋਂ ਕੀ ਉਮੀਦਾਂ ਪਾਲੋਗੇ? ਇਹੋ ਜਿਹੇ ਬੰਦੇ ਤੋਂ ਤੁਸੀਂ ਉਮੀਦ ਪਾਲੋਗੇ ਕਿ ਆਪਣਾ ਭਦੌੜ ਸਟੈਂਡ ਹੋ ਜਾਊਗਾ? ਇਹੋ ਜਿਹੇ ਨੂੰ ਕੋਈ ਆਪਣੇ ਭਦੌੜ ਦੇ ਲੋਕਾਂ ਨਾਲ ਕਿਸੇ ਨਾਲ ਹਮਦਰਦੀ ਨਹੀਂ। ਇਸ ਲਈ ਆਪਾਂ ਨੂੰ ਸਾਰਿਆਂ ਨੂੰ ਆਪਣੇ ਪਿੰਡਾਂ ਦੇ ਵਿੱਚ ਜਿੱਥੇ ਵੀ ਹੈ, ਆਪਾਂ ਨੂੰ ਸਾਰਿਆਂ ਨੂੰ ਰਾਖੀ ਰੱਖਣੀ ਪਊ। ਕਿਉਂ ਰਾਖੀ ਰੱਖਣੀ ਪਊ? ਨਹੀਂ ਆਪਣੇ ਤੁਹਾਨੂੰ ਪਤਾ, ਮੈਨੂੰ ਤਾਂ ਨੌਜਵਾਨ ਸਹੀ ਦਿਖਾਈ ਨਹੀਂ ਦਿੰਦਾ, ਕੋਈ ਚਿੱਟੇ ਦਾ ਗਾ, ਕੋਈ ਗੋਲੀਆਂ ਦਾ, ਕੋਈ ਕਿਤੇ ਵੀ। ਇਸ ਤਰ੍ਹਾਂ ਆਪਣੇ ਪੂਰਾ ਹਲਕਾ ਇਸ ਟਾਈਮ ਭਾਰ ਦੇ ਵਿੱਚ ਆ। ਇੱਕ ਪਿੰਡ ਮੈਂ ਤੁਹਾਨੂੰ ਦੱਸ ਦੇਣੀ ਆ, ਤਲਵੰਡੀ ਸੀ, ਜਿੱਥੇ ਕਿ ਕੋਈ ਵੀ ਨਸ਼ਾ ਨਹੀਂ ਸੀ। ਪ੍ਰਧਾਨ ਜੀ, ਗੱਲ ਸਹੀ ਹੈ ਨਾ? ਕਦੀ ਵੀ ਕੋਈ ਨਸ਼ਾ ਨਹੀਂ ਹੁੰਦਾ ਸੀ। ਜਿਹੜੇ ਗਰੀਬ ਸਾਡੇ ਆਪਣੇ ਪਰਿਵਾਰ ਹੁੰਦੇ ਸੀ, ਉਹ ਆਪਣੇ ਦਿਨ ਨੂੰ 1000 ਰੁਪਈਆ ਦਿਹਾੜੀ ਬਣਾ ਕੇ ਲੈ ਕੇ ਆਉਂਦੇ ਸੀ। ਅੱਜ ਉਹ ਸਾਰੇ ਹੀ ਨਿਕੰਮੇ ਹੋਏ ਪਏ ਨੇ। ਕਿਉਂ? ਕੋਈ ਚਿੱਟੇ ਤੇ ਲੱਗਿਆ ਹੋਇਆ, ਕੋਈ ਬਿੱਟੇ ਤੇ ਲੱਗਿਆ ਹੋਇਆ, ਕੋਈ ਕਾਸੇ ਤੇ ਲੱਗਿਆ। ਉਹ ਪਿੰਡ ਇੰਨਾ ਪਿੱਛੇ ਚਲਾ ਗਿਆ, ਜਿੰਨਾ ਕਿ ਪਹਿਲਾਂ ਅੱਗੇ ਸੀ, ਓਨੇ ਪਿੱਛੇ ਵੀ। ਇਸ ਤਰ੍ਹਾਂ ਇਹ ਤਾਂ ਸਰਕਾਰ ਦੇ ਤੁਸੀਂ ਸਾਰਿਆਂ ਨੂੰ ਪਤਾ ਕਿ ਪੂਰਾ ਪੰਜਾਬ ਇਹਨਾਂ ਨੇ ਲੁੱਟ ਕੇ ਖਾ ਲਿਆ। ਚੋਰੀਆਂ ਲੈ ਲਓ, ਜਦੋਂ ਕਿ ਸਾਡੇ ਮੰਦਰ, ਮਸਜਿਦ, ਗੁਰਦੁਆਰੇ ਨਹੀਂ ਚੋਰੀਆਂ 'ਚ ਛੱਡੇ ਤੇ ਬਾਕੀ ਆਪਣੇ ਘਰ ਕੀ ਦੇ ਵਿਚਾਰੇ ਨੇ, ਜਿਹੜਾ ਕਿ ਸ਼ੁਰੂ ਤੋਂ ਤਪੇ ਦੀ ਮੰਨੀ ਪਰਮੰਨੀ ਜਗ੍ਹਾ ਸੀ, ਇਹਨਾਂ ਨੇ ਤਾਂ ਲੁਟੇਰਿਆਂ ਨੇ ਉਹੀ ਲੁੱਟ ਲਈ। ਉਹ ਲੁੱਟਣ ਵਾਲੇ ਕੌਣ ਨੇ? ਇਹੀ ਨੇ ਕਿ ਆਪਣੇ ਵਿੱਚੋਂ ਤਾਂ ਕੋਈ ਹੈ ਨਹੀਂਗਾ। ਕਿਉਂ ਜਦੋਂ ਇਹਨਾਂ ਨੇ ਨਸ਼ਾ ਲਾਇਆ ਹੋਇਆ ਤਾਂ ਨਸ਼ੇ ਦੇ ਵਿੱਚ ਤਾਂ ਕੁਝ ਕਰਨਗੇ ਹੀ ਕਰਨਗੇ। ਪਾਰਟੀ ਨੂੰ ਸਟਰੋਂਗ ਕਰਨਾ ਕਿ ਆਪਣੀ ਕਾਂਗਰਸ ਪਾਰਟੀ ਕਿਵੇਂ ਸਟਰੋਂਗ।
ਤੁਹਾਨੂੰ ਖੁਦ ਨੂੰ ਭਾਵੇਂ ਪਤਾ ਹੈਗਾ, ਕਿਉਂਕਿ ਤਪਾ ਤਾਂ ਇੱਧਰ ਸੀ, ਆਪਣੇ ਭਦੌੜ ਕੀ ਸੀ, 20 ਕਾਂਗਰਸੀ ਸੀ, 80 ਅਕਾਲੀ ਸੀ। ਆਪਾਂ ਕਿਸ ਤਰ੍ਹਾਂ ਉਹਨਾਂ ਨੂੰ ਉਤੋਂ ਉੱਪਰ ਲੈ ਕੇ ਆਏ ਸੀ, ਉਸੇ ਤਰ੍ਹਾਂ ਹੀ ਆਪਾਂ ਨੂੰ ਦਿਨ ਰਾਤ ਇੱਕ ਕਰਨਾ ਪਊ। ਮੈਂ ਨਹੀਂ ਕਰ ਸਕਦੀ, ਅਮਰਜੀਤ ਨਹੀਂ ਕਰ ਸਕਦਾ, ਦੋਨੇ ਬਲਾਕ ਪ੍ਰਧਾਨ ਨਹੀਂ ਕਰ ਸਕਦੇ। ਇਹ ਆਪਾਂ ਨੂੰ ਸਾਰਿਆਂ ਨੂੰ ਇਕਮੁੱਠ ਹੋ ਕੇ ਕਰਨਾ, ਕਿਉਂਕਿ ਪੰਜਾਬ ਸਰਕਾਰ ਦਾ ਤਾਂ ਤੁਹਾਨੂੰ ਪਤਾ ਹੀ ਆ, ਇਹਦਾ ਤਾਂ ਦਿਵਾਲਾ ਨਿਕਲ ਚੁੱਕਿਆ। ਹੁਣ ਮੈਨੂੰ ਲੱਗਦਾ ਪਤਾ ਨਹੀਂ 100 ਕਰੋੜ ਤੇ ਜਾ ਰਿਹਾ, ਪਤਾ ਨਹੀਂ ਕਿੰਨੇ ਕਰੋੜ ਤੇ ਪੰਜਾਬ ਨੂੰ ਲੁੱਟਣ ਤੇ ਕਰਜ਼ੇ ਹੋਰ ਲੈਣ ਤੇ ਵੀ। ਇਸੇ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੂੰ ਕਿ ਆਪਾਂ ਸਾਰਿਆਂ ਨੇ ਨਿਗਾਹ ਰੱਖਣੀ ਹੈ ਵੀ ਕਿਸ ਤਰ੍ਹਾਂ ਇਹਨਾਂ ਦਾ ਆਪਾਂ ਇਹਨਾਂ ਨੂੰ ਫੜਨਾ ਗਾ, ਕਿਸ ਤਰ੍ਹਾਂ ਨਾ ਕਰਨਾ। ਮੇਰੀ ਇੱਕ ਵਾਰੀ ਐਸਐਸਪੀ ਨਾਲ ਵੀ ਗੱਲ ਹੋਈ ਸੀ, ਮੈਂ ਸਮਝਾ ਇਹ ਤੋਂ ਪਹਿਲਾਂ ਵਾਲੇ ਨਾਲ, ਮੈਂ ਕਿਹਾ, ਉਹ ਕਹਿੰਦੇ ਬੀਬੀ ਸਾਨੂੰ ਫੜਾ ਦੇਵਾ, ਜੇ ਅਸੀਂ ਫੜਾਉਣ ਵਾਲੇ ਹੋਏ ਤਾਂ ਸਾਨੂੰ ਮਾਰ ਕੇ ਤਾਂ ਅਸੀਂ ਕੀ ਕਰਨਾ। ਵੀ ਇਸੇ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਇੱਕੋ ਹੀ ਗੱਲ ਕਹਿਣੀ ਆ ਕਿ ਜੇ ਇਹ ਜਿਹੜੀ ਇਹ ਪਾਰਟੀ ਆ, ਇਹ ਲੁਟੇਰਿਆਂ ਦੀ ਪਾਰਟੀ ਆ, ਕਿਉਂਕਿ ਦਿੱਲੀ ਦੀ ਸਰਕਾਰ ਤਾਂ ਅੱਜ ਜਾਂ ਕੱਲ੍ਹ ਜਾਣ ਵਾਲੀ ਆ, ਇਹ ਤਾਂ ਤੁਹਾਨੂੰ ਪਤਾ ਅੱਜ ਜਾਂ ਕੱਲ੍ਹ ਨੂੰ ਇਹਨਾਂ ਦਾ।
ਇਕੱਠੇ ਹੋ ਕੇ ਆਪਾਂ ਉਹਦੀ ਮਦਦ ਕਰੀਏ ਤਾਂ ਕਿ ਆਪਣੇ ਜਿਹੜੇ ਵਰਕਰਾਂ ਦਾ ਹੌਸਲਾ ਵੱਧਦਾ ਰਹੇ। ਸੋ ਹੁਣ ਮੈਂ ਸਾਡੇ ਧਾਲੀਵਾਲ ਸਾਹਿਬ ਨੂੰ ਬੇਨਤੀ ਕਰੂੰਗਾ ਕਿ 2 ਕੁ ਮਿੰਟਾਂ 'ਚ ਬਸ ਆਪਣਾ ਜਿਹੜਾ ਸਾਰੀ ਸੰਗਤ ਦਾ ਧੰਨਵਾਦ ਕਰ ਦੇਣਗੇ, ਨਾਲੇ ਆਪਣੇ ਦੋ ਵਿਚਾਰ ਜਿਹੜੇ ਹੈਗੇ ਉਹ ਰੱਖਣਗੇ।
ਇਹ ਦੇਣਾ ਹੈ।
ਡੀਐਸਪੀ ਦਫ਼ਤਰ 'ਚ ਕਾਂਗਰਸ ਵੱਲੋਂ ਧਰਨਾ ਲਾਇਆ ਗਿਆ ਸੀ, ਇਹ ਕਿਸ ਦੇ ਸੰਬੰਧ 'ਚ ਲਾਇਆ ਗਿਆ ਸੀਗਾ ਜੀ?
ਕੁਮਾਰ ਜੀ, ਪਹਿਲਾਂ ਤਾਂ ਮੈਂ ਤੁਹਾਡਾ ਇੱਥੇ ਪਹੁੰਚਣ ਦੇ ਤੁਹਾਡੇ ਚੈਨਲ ਦਾ, ਵਿਜੇ ਕੁਮਾਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸੋ ਜੋ ਅੱਜ ਇਹ ਧਰਨਾ ਸੀ, ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਜੋ ਕਿ ਸਾਡੇ ਪੰਜਾਬ ਦੇ ਕਾਂਗਰਸ ਪਾਰਟੀ ਦੇ ਪ੍ਰਧਾਨ ਜੀ ਨੇ, ਉਹਨਾਂ ਵੱਲੋਂ ਆਦੇਸ਼ ਦਿੱਤਾ ਗਿਆ ਸੀ ਜੋ ਕਿ 17 ਸਤੰਬਰ ਨੂੰ 10 ਵਜੇ ਤੋਂ ਲੈ ਕੇ 1 ਵਜੇ ਦੇ ਕਰੀਬ ਧਰਨਾ ਦੇਣਾ ਸੀ। ਸਾਰੇ ਹੀ ਪੂਰੇ ਹੀ ਪੰਜਾਬ ਦੇ ਵਿੱਚ ਜਿੰਨੇ ਵੀ ਉਪ ਕਪਤਾਨ ਹੈਗੇ ਨੇ, ਜਿੰਨੇ ਵੀ ਦਫ਼ਤਰ ਹੈਗੇ ਨੇ, ਉਹਨਾਂ 'ਤੇ ਜੋ ਧਰਨਾ ਦਿੱਤਾ ਜਾ ਰਿਹਾ ਪੰਜਾਬ ਦੇ ਵਿੱਚ। ਸੋ ਅਮਨ ਕਾਨੂੰਨ ਦੀ ਸਥਿਤੀ ਨੂੰ ਦੇਖ ਕੇ, ਜੋ ਕਿ ਇਹ ਸਰਕਾਰ ਵਾਅਦੇ ਕਰਦੇ ਸੀ, ਵੱਡੇ ਵੱਡੇ ਵਾਅਦੇ ਕਰਦੇ ਸੀ ਵੀ ਸਾਡੀ ਸਰਕਾਰ ਲਿਆਓ, ਬਦਲਾਅ ਲਿਆਓ, 70 ਸਾਲ ਹੋ ਗਏ, ਦੋ ਸਰਕਾਰਾਂ ਆ ਰਹੀਆਂ ਨੇ ਵਾਰੀ ਨਾਲ ਵਾਰੀ ਵੱਟੇ, ਜੋ ਕਿ ਸਾਡੀ ਸਰਕਾਰ ਲਿਆਓ, ਆਮ ਆਦਮੀ ਪਾਰਟੀ ਦੀ, ਬਦਲਾਅ ਲਿਆਓ, ਤੁਹਾਨੂੰ ਘਰੇ ਬੈਠਣ ਤੁਹਾਡੇ ਕੰਮ ਹੋਇਆ ਕਰਨਗੇ, ਤੁਹਾਡੇ ਸੱਥਾਂ ਦੇ ਵਿੱਚ, ਪੰਚਾਇਤਾਂ ਦੇ ਵਿੱਚ ਕੰਮ ਹੋਇਆ ਕਰਨਗੇ ਅਤੇ ਗੁੰਡਾਗਰਦੀ ਖਤਮ ਹੋ ਜੂ, ਨਸ਼ਾ ਖਤਮ ਹੋ ਜੂ, ਰਿਸ਼ਵਤਖੋਰੀ ਖਤਮ ਹੋ ਜੂ, ਨੌਕਰੀਆਂ ਦਿੱਤੀਆਂ ਜਾਣਗੀਆਂ, ਹਰ ਇੱਕ ਬੰਦੇ ਨੂੰ ਘਰ ਘਰ ਨੌਕਰੀਆਂ ਦਿੱਤੀਆਂ ਜਾਣਗੀਆਂ, ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਉਹਨਾਂ ਦੇ ਖਾਤੇ ਦੇ ਵਿੱਚ ਪਾਇਆ ਜਾਊਗਾ। ਇੱਦਾਂ ਦੇ। ਸੋ ਮੇਰਾ ਕਹਿਣ ਦਾ ਭਾਵ ਹੈ ਜੋ ਕਿ ਗੁੰਡਾਗਰਦੀ ਦੀ ਕੋਈ ਹੱਦ ਨਹੀਂ ਰਹੀ, ਲੇਕਿਨ ਇਹਨਾਂ ਨੇ ਜੋ ਵਾਅਦੇ ਕੀਤੇ ਸੀ ਉਹਨਾਂ ਦੇ ਵਿੱਚ ਇੱਕ ਵੀ ਪੂਰਾ ਨਹੀਂ ਹੋਇਆ।
ਸੋ ਸਾਡਾ ਕਹਿਣਾ ਹੈ, ਜੋ ਸਾਡੇ ਜਿੱਥੇ ਬਲਾਕ ਪ੍ਰਧਾਨ ਹਾਜ਼ਰ ਨੇ ਔਰ ਯੂਥ ਦੇ ਹਾਜ਼ਰ ਨੇ, ਸੋ ਸੀਨੀਅਰ ਇੱਥੇ ਸਾਡੇ ਸਾਰੀ ਕਾਂਗਰਸ ਪਾਰਟੀ ਦੇ ਨੁਮਾਇੰਦੇ ਹਾਜ਼ਰ ਨੇ। ਸੋ ਉਹਨਾਂ ਵੱਲੋਂ ਯਾਨੀ ਕਿ ਵਾਰ-ਵਾਰ ਇਹੀ ਕਿਹਾ ਗਿਆ, ਧਰਨੇ ਦੇ ਵਿੱਚ ਵੀ ਦੱਸਿਆ ਗਿਆ ਲੋਕਾਂ ਨੂੰ ਵੀ ਜੋ ਇਹ ਸਰਕਾਰ ਆਈ ਹੈ, ਇਦੋਂ ਪਹਿਲਾਂ ਨਾ ਆਵੇ, ਆਈ ਆ ਨਾ ਆਵੇ, ਕਿਉਂਕਿ ਐਡਾ ਵੱਡਾ ਬਦਲਾਅ ਆ ਗਿਆ। ਐਡੇ ਵੱਡੇ ਬਦਲਾਅ ਦੇ ਬਾਵਜੂਦ ਲੋਕ ਤਰਾਹ ਤਰਾਹ ਕਰਦੇ ਨੇ। ਹਰੇਕ ਪਾਰਟੀ ਦਾ ਹਰੇਕ ਵਰਕਰ, ਬੱਚੇ ਤੋਂ ਲੈ ਕੇ ਬੀਬੀਆਂ ਤੱਕ, ਭੈਣਾਂ ਤੱਕ, ਬਜ਼ੁਰਗਾਂ ਤੱਕ, ਨੌਜਵਾਨ ਬੱਚਿਆਂ ਤੱਕ, ਤਕਰੀਬਨ ਕੋਈ ਵੀ ਇਹਨਾਂ ਨੇ ਕਸਰ ਨਹੀਂ ਛੱਡੀ, ਜੋ ਕਿ ਇਹਨਾਂ ਨੇ ਆਪਣੀਆਂ ਕਸਰਾਂ ਕੱਢ ਦਿੱਤੀਆਂ ਨੇ। ਗੁੰਡਾਗਰਦੀ, ਨਸ਼ਾ ਤਸਕਰ, ਲੁੱਟਾਂ ਖਸੁੱਟਾਂ, ਵਪਾਰੀ, ਮਜ਼ਦੂਰ, ਜੋ ਕੋਈ ਵੀ ਨਹੀਂ ਛੱਡਿਆ, ਕੋਈ ਵੀ ਨਹੀਂ ਬਖਸ਼ਿਆ। ਲੇਕਿਨ ਹੁਣ ਮੇਰਾ ਕਹਿਣ ਦਾ ਭਾਵ ਹੈ, ਇੱਥੇ ਜੋ ਕਿ ਕਾਂਗਰਸ ਪਾਰਟੀ ਵੱਲੋਂ ਜੋ ਕਿ ਅੱਜ ਦਾ ਅਸੀਂ ਮੰਗ ਪੱਤਰ ਦੇਣਾ ਸੀ, ਅਮਨ ਕਾਨੂੰਨ ਦੀ ਸਥਿਤੀ ਬਿਲਕੁਲ ਅਸਤ ਪਸਤ ਹੋ ਚੁੱਕੀ ਹੈ, ਜੋ ਕਿ ਲੋਕਾਂ ਨੂੰ ਕੋਈ ਵੀ ਸਹੂਲਤ ਨਹੀਂ ਮਿਲ ਰਹੀ। ਕੋਈ ਲੋਕ ਘਰਾਂ ਦੇ ਵਿੱਚੋਂ ਬਾਹਰ ਨਹੀਂ ਜਾ ਰਹੇ, 5 ਵਜੇ ਸ਼ਾਮ ਨੂੰ ਘਰੇ ਵੜ ਜਾਂਦੇ ਆ, ਸਵੇਰੇ ਨਿਕਲਦੇ ਆ। ਲੋਕਾਂ ਨੂੰ ਘਰੇ ਬੈਠਿਆਂ ਨੂੰ ਵੀ ਕੁੱਟ ਮਾਰ ਕਰਕੇ, ਗੁੰਡਾਗਰਦੀ ਕਰਕੇ, ਉੱਥੋਂ ਵੀ ਲੁੱਟਾਂ ਕਰਕੇ ਲੈ ਜਾਂਦੇ ਆ। ਸਾਰੇ ਭਲੀ ਭਾਂਤ ਨਾਲ ਜਾਣਦੇ ਆ। ਸੋ ਇਹ ਲੋਕਾਂ ਦੇ ਸਾਹਮਣੇ ਜੋ ਕਿ ਅੱਜ ਅਸੀਂ ਧਰਨਾ ਦਿੱਤਾ ਸੀ ਜਾਂ ਪੰਜਾਬ ਦੇ ਵਿੱਚ ਪੂਰਾ ਧਰਨਾ ਦਿੱਤਾ ਸੀ, ਸਾਡੇ ਪ੍ਰਧਾਨ ਜੀ ਵੱਲੋਂ, ਸਮੁੱਚੀ ਕਾਂਗਰਸ ਵੱਲੋਂ, ਸਮੁੱਚੀ ਲੀਡਰਸ਼ਿਪ ਵੱਲੋਂ ਜੋ ਉਹਨਾਂ ਦਾ ਸੰਦੇਸ਼ ਸੀ ਉਸ ਨੂੰ ਪੂਰਨ ਕੀਤਾ, ਸੰਪੂਰਨ ਕੀਤਾ। ਸੋ ਹੁਣ ਸਾਰਿਆਂ ਨੇ ਇੱਥੇ ਹੀ ਧਰਨਾ ਦੇ ਕੇ ਆਪੋ ਆਪਣੇ ਕੰਮਾਂ ਦੇ ਵਿੱਚ ਜਾ ਰਹੇ ਨੇ। ਸੋ ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ, ਪੂਰੀ ਸਮੁੱਚੀ ਕਾਂਗਰਸ ਪਾਰਟੀ ਦਾ, ਸਮੁੱਚੇ ਵਰਕਰਾਂ ਦਾ ਇੱਥੇ ਆਇਆਂ ਨੂੰ ਜੀ ਆਇਆਂ ਆਖਦੇ ਹਾਂ।
ਹਾਂਜੀ, ਅੱਜ ਧਰਨਾ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸ਼੍ਰੀ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ ਰੱਖਿਆ ਗਿਆ ਸੀ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਰੇ ਪੰਜਾਬ ਦੇ ਵਿੱਚ ਆਪਣੇ ਡੀਐਸਪੀ ਦਫ਼ਤਰ ਦੇ ਮੂਹਰੇ ਕਾਂਗਰਸ ਪਾਰਟੀ ਵੱਲੋਂ ਧਰਨਾ ਲਾਇਆ ਜਾ ਰਿਹਾ ਸੀ, ਜਿੱਥੇ ਕਿ ਬਲਾਕ ਪ੍ਰਧਾਨ, ਸਰਪੰਚ, ਪੰਚ, ਐਮਸੀ, ਸਾਰੇ ਵਰਕਰ ਸਾਹਿਬਾਨ ਇਕੱਠੇ ਹੋ ਕੇ ਧਰਨਾ ਲਾਇਆ ਅੱਜ ਅਸੀਂ। ਤੇ ਇੱਥੇ ਇਸ ਧਰਨੇ ਦਾ ਇਹ ਮਕਸਦ ਸੀ ਵੀ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਬਹੁਤ ਚਿੰਤਾਜਨਕ ਹੈ। ਹਰ ਪਾਸੇ ਲੁੱਟਾਂ ਖੋਹਾਂ, ਮਾਰ ਧਾੜ, ਕੋਈ ਕਿਸੇ ਕਿਸਮ ਦਾ ਕਾਨੂੰਨ ਦਾ ਡਰ ਨਹੀਂ ਹੈਗਾ। ਧੀਆਂ, ਭੈਣਾਂ, ਬਜ਼ੁਰਗ ਰਾਤ ਨੂੰ, ਸ਼ਾਮ ਨੂੰ, ਦਿਨੇ ਕਿਤੇ ਵੀ ਬਾਹਰ ਨਹੀਂ ਜਾ ਸਕਦੇ। ਉਹਨਾਂ ਦੀਆਂ ਗਲ 'ਚੋਂ ਚੈਨੀਆਂ ਲਾਹ ਦਿੱਤੀਆਂ ਜਾਂਦੀਆਂ ਨੇ, ਕੰਨਾਂ 'ਚੋਂ ਵਾਲੀਆਂ ਲਾਹ ਦਿੱਤੀਆਂ ਜਾਂਦੀਆਂ ਨੇ। ਹਰ ਪਾਸੇ ਮਾਰ ਧਾੜ ਚੱਲ ਰਹੀ ਹੈ। ਕਿਸੇ ਨੂੰ ਕੋਈ ਕਿਸੇ ਕਾਨੂੰਨ ਦਾ ਡਰ ਨਹੀਂ ਹੈਗਾ। ਕਿਤੇ ਜਾ ਕੇ ਕੋਈ ਜਾ ਕੇ ਕਿਸੇ ਨੂੰ ਵੱਢ ਆਉਂਦਾ, ਕਿਸੇ ਜਾ ਕੇ ਨੂੰ ਮਾਰ ਕੁੱਟ ਕਰਦਾ, ਕੋਈ ਇਸ ਤਰ੍ਹਾਂ ਦਾ ਕੋਈ ਮਾਹੌਲ ਨਹੀਂ ਹੈਗਾ। ਨਸ਼ਾ, ਇਹਦਾ ਮੇਨ ਕਾਰਨ ਹੈਗਾ ਨਸ਼ਾ। ਨਸ਼ਾ ਵਿਕ ਰਿਹਾ ਹੈ। ਨਸ਼ੇ ਦੇ ਵਿੱਚ ਲੋਕਾਂ ਨੂੰ, ਬੰਦਿਆਂ ਨੂੰ, ਮੁੰਡਿਆਂ ਨੂੰ ਕੋਈ ਪਤਾ ਨਹੀਂ ਲੱਗਦਾ ਵੀ ਅਸੀਂ ਕੀ ਕਰ ਰਹੇ ਹਾਂ। ਨਸ਼ਾ ਕਿੱਥੋਂ ਆ ਰਿਹਾ, ਨਸ਼ਾ ਕੌਣ ਵਿਕਵਾ ਰਿਹਾ, ਇਸ ਚੀਜ਼ ਦਾ ਹਜੇ ਤੱਕ ਕੋਈ ਹੱਲ ਨਹੀਂ ਨਿਕਲਿਆ। ਹਾਲਾਂਕਿ ਭਗਵੰਤ ਮਾਨ ਸਾਹਿਬ ਦੀ ਸਰਕਾਰ, ਕੇਜਰੀਵਾਲ ਸਾਹਿਬ ਕਹਿੰਦੇ ਸੀ ਵੀ ਨਸ਼ਾ ਅਸੀਂ 3 ਮਹੀਨਿਆਂ ਦੇ ਵਿੱਚ, 1 ਮਹੀਨੇ ਦੇ ਵਿੱਚ ਖਤਮ ਕਰ ਦਿਆਂਗੇ। ਹੁਣ 2.5 ਸਾਲ ਮੁੱਕ ਚੁੱਕੇ ਨੇ, 3 ਸਾਲ ਪੂਰੇ ਹੋਣ ਵਾਲੇ ਨੇ, ਪਰ ਹਜੇ ਤੱਕ ਨਸ਼ੇ ਦਾ ਕੋਈ ਹੱਲ ਨਹੀਂ ਨਿਕਲਿਆ। ਇਹ ਨਸ਼ਾ ਹੀ ਮੇਨ ਕਾਰਨ ਆ ਜਿਹੜੀਆਂ ਲੁੱਟਾਂ ਖੋਹਾਂ ਹੋ ਰਹੀਆਂ ਨੇ। ਮੁੰਡਿਆਂ ਨੂੰ, ਜੋ ਵੀ ਨਸ਼ਾ ਕਰਦੇ ਨੇ, ਉਹਨਾਂ ਨੂੰ ਜਦੋਂ ਕੋਈ ਪੈਸਾ ਨਹੀਂ ਮਿਲਦਾ ਤਾਂ ਉਹ ਲੁੱਟਾਂ ਖੋਹਾਂ ਵੱਲ ਭੱਜਦੇ ਨੇ।
ਕਾਂਗਰਸ ਦੀ ਅਗਲੀ ਰਣਨੀਤੀ ਕੀ ਹੋਊ ਜੀ?
ਕਾਂਗਰਸ ਦੀ ਰਣਨੀਤੀ ਜੇ ਇਸੇ ਤਰ੍ਹਾਂ ਹੀ ਚੱਲਦਾ ਰਿਹਾ, ਅੱਜ ਇਸੇ ਕਰਕੇ ਹੀ ਧਰਨਾ ਲਾਇਆ ਜਾ ਰਿਹਾ ਤਾਂ ਕਿ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੂੰ ਸੁੱਤਿਆ ਹੋਇਆ ਜਗਾਇਆ ਜਾ ਸਕੇ, ਤਾਂ ਕਿ ਉਹਨਾਂ ਨੂੰ ਅੱਜ ਦੀ ਸਥਿਤੀ ਦਾ ਪਤਾ ਲੱਗ ਸਕੇ।
ਹਾਂਜੀ ਸਰ, ਅੱਜ ਕਾਂਗਰਸ ਪਾਰਟੀ ਵੱਲੋਂ ਧਰਨਾ ਲਾਇਆ ਗਿਆ ਹੈ, ਇਸ ਦੇ ਸੰਬੰਧ ਵਿੱਚ ਤੁਹਾਡਾ ਕੀ ਕਹਿਣਾ ਜੀ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਜਿਹੜੀ ਗੱਲ ਮੈਂ ਤੁਹਾਡੇ ਨੋਟਿਸ ਲਾਉਣਾ ਜੀ ਵੀ ਇਹ ਧਰਨਾ ਨਹੀਂ, ਇਹ ਮੰਗ ਪੱਤਰ ਦੇਣ ਆਏ ਸੀਗੇ ਤੇ ਜਿਹੜਾ ਮੰਗ ਪੱਤਰ ਆਪਣਾ ਮੈਨੂੰ ਆਹ ਦੇ ਕੇ ਗਏ ਆ।
ਠੀਕ ਹੈ।
ਤੇ ਬਾਕੀ ਜਿਹੜੀ ਗੱਲ ਇਹ ਕਹਿ ਰਹੇ ਆ ਵੀ ਇੱਥੇ ਵਾਰਦਾਤਾਂ ਵਧੀਆਂ ਹੋਈਆਂ, ਤਾਂ ਮੇਰੇ ਨੋਟਿਸ ਵਿੱਚ ਇਹੋ ਜਿਹੀ ਏਡੀ ਗੱਲ ਨਹੀਂ ਹੈ। ਜਿੰਨੀਆਂ ਕਿ ਵਾਰਦਾਤਾਂ ਸਾਡੇ ਹੋਈਆਂ, ਉਹ ਸਾਰੀਆਂ ਟਰੇਸ ਕੀਤੀਆਂ, ਕੰਟਰੋਲ ਕੀਤੀਆਂ। ਇਲਾਕੇ ਦੇ ਵਿੱਚ ਕਾਫੀ ਲੋਕ ਸੁਰੱਖਿਅਤ ਮਹਿਸੂਸ ਵੀ ਕਰਦੇ ਆ ਔਰ ਦੱਸਦੇ ਵੀ ਆ। ਜਿੰਨੇ ਇੱਥੇ ਫਿਰੌਤੀ ਵਾਲੇ ਬੰਦੇ ਸੀ, ਜਿੰਨੇ ਲੁਟੇਰੇ ਸੀ, ਜਿੰਨੇ ਵੀ ਹੋਰ ਲਗੜਾ ਝਗੜੇ ਹੋਏ, ਉਹ ਸਾਰਿਆਂ ਦੇ ਤੁਰੰਤ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਭੇਜਿਆ ਗਿਆ ਔਰ ਜਿਹੜਾ ਕੋਈ ਅੱਗੇ ਬਦਮਾਸ਼ੀ ਇੱਦਾਂ ਦੀ ਕਰੂਗਾ, ਉਹਨੂੰ ਸਪੇਅਰ ਨਹੀਂ ਕੀਤਾ ਜਾਏਗਾ। ਇਸ ਕਰਕੇ ਅਮਨ ਕਾਨੂੰਨ ਦੀ ਜਿਹੜੀ ਹੈਗੀ ਹੈ ਸਾਡੀ ਹਾਲਤ, ਉਹ ਬੜੀ ਵਧੀਆ ਹੈ ਔਰ ਅੰਡਰ ਕੰਟਰੋਲ ਹੈ ਔਰ ਇਹੋ ਜਿਹੀ ਕੋਈ ਗੱਲ ਨਹੀਂ ਹੈ ਵੀ ਜਿਹਨਾਂ ਦੇ ਲਈ ਰੌਲਾ ਪਾਇਆ ਜਾ ਸਕੇ। ਰਾਤ ਨੂੰ ਵੀ ਗਸ਼ਤ ਚੱਲਦੀ ਆ, ਦਿਨੇ ਵੀ ਸਾਡੀਆਂ ਪੈਟਰੋਲਿੰਗ ਪਾਰਟੀਆਂ ਨਿਕਲਦੀਆਂ, ਸਿਵਲ ਕੱਪੜਿਆਂ 'ਚ ਵੀ ਮੁਲਾਜ਼ਮ ਕੱਢਦੇ ਆ ਔਰ ਤਕਰੀਬਨ ਹਰ ਬੰਦੇ ਨੂੰ ਕੋਆਰਡੀਨੇਟ ਵੀ ਕਰੀਦਾ, ਸਮਝਾਈਦਾ ਵੀ ਹੈ। ਮਾਰਕੀਟਾਂ ਵਿੱਚ ਕੈਮਰੇ ਵੀ ਲਵਾਏ ਹੋਏ ਆ, ਉਹਨਾਂ ਦੀ ਵੀ ਅਬਜ਼ਰਵੇਸ਼ਨ ਚੱਲਦੀ ਪਈ ਹੈ। ਹੁਣ ਜਿੰਨੇ ਵੀ ਮਾਰਕੀਟ 'ਚ ਕੈਮਰੇ ਹੁਣ ਗਾਂਹ ਚੱਲਣਗੇ, ਉਹਨਾਂ ਦਾ ਕੰਟਰੋਲ ਅਸੀਂ ਥਾਣਿਆਂ 'ਚ ਰੱਖਣਾ। ਉਹ ਥਾਣਿਆਂ ਦੇ ਵਿੱਚ ਸਾਨੂੰ ਬੈਠਿਆਂ ਪਤਾ ਲੱਗ ਜਾਏਗਾ ਵੀ ਕਿੱਥੇ ਕੀ ਹੋ ਰਿਹਾ ਔਰ ਉਹ ਉੱਥੋਂ ਜਿਹੜੀ ਵੀ ਕੋਈ ਮਾੜਾ ਚੰਗਾ ਅਨਸਰ ਹੋਏਗਾ, ਉਹ ਜਲਦੀ ਨੈਬ ਕਰ ਲਿਆ ਜਾਏਗਾ।
ਸਰ, ਇੱਕ ਜਿਸ ਤਰ੍ਹਾਂ ਕਿ ਵੀ ਬਾਜ਼ਾਰਾਂ ਦੇ ਵਿੱਚ, ਕਈ ਬਾਜ਼ਾਰਾਂ ਦੇ ਵਿੱਚ ਪਹਿਰੇਦਾਰ ਵੀ ਰੱਖੇ ਹੋਏ ਦੁਕਾਨਦਾਰਾਂ ਵੱਲੋਂ, ਕਈ ਬਾਜ਼ਾਰਾਂ ਦੇ ਵਿੱਚ ਪਹਿਰੇਦਾਰ ਨਹੀਂ ਹੈ, ਉਸ ਬਾਰੇ ਦੱਸ।
ਹਾਂਜੀ, ਜੀ। ਇਹ ਸਭ ਜਿਹੜੇ ਪਹਿਰੇਦਾਰ ਨੇ ਜੀ, ਇਹਨਾਂ 'ਚੋਂ ਸਰਕਾਰੀ ਨਹੀਂ ਹੈ, ਮਾਰਕੀਟ ਵਾਲੇ ਆਪਣੇ ਪੈਸੇ ਇਕੱਠੇ ਕਰਕੇ ਪੇ ਕਰਕੇ ਰੱਖਦੇ ਆ ਔਰ ਉਹਨਾਂ ਨੂੰ ਵੀ ਅਸੀਂ ਗਾਈਡ ਕਰਦੇ ਆ ਵੀ ਤੁਸੀਂ ਆਪਣਾ ਪਹਿਰਾ ਕਿਵੇਂ ਦੇਣਾ, ਰਾਤ ਨੂੰ ਚੌਕੀਦਾਰੀ ਕਿਵੇਂ ਕਰਨੀ ਆ। ਵੀ ਜਿਸ ਤਰ੍ਹਾਂ ਇੱਕ ਚੌਕੀਦਾਰ ਦੇ ਕੋਲ ਇੱਕ ਵੱਡੀ ਡਾਂਗ ਨਿੱਗਰ ਹੋਣੀ ਚਾਹੀਦੀ ਹੈ, ਇੱਕ ਉਹਦੇ ਕੋਲ ਵਿਸਲ, ਇੱਕ ਉਹਦੇ ਕੋਲ ਟਾਰਚ।
ਜਿਹੜੀ ਉਹ ਵੱਡੀ ਟਾਰਚ ਹੋਵੇ ਉਹਦੇ ਕੋਲ, ਇੱਕ ਵਿਸਲ ਹੋਵੇ, ਔਰ ਜਿੰਨੇ ਉਹ ਆਪਸ ਦੇ ਵਿੱਚ ਚੌਕੀਦਾਰ ਨੇ, ਉਹ ਇੱਕ ਦੂਜੇ ਦੀ ਜਦੋਂ ਵਿਸਲ ਦੀ ਆਵਾਜ਼ ਆਵੇ ਤੇ ਇਕੱਠੇ ਵੀ ਹੋ ਸਕਣ। ਵੀ ਵਿਸਲ ਹੀ ਇੱਕ ਮਤਲਬ ਸਾਧਨ ਹੈ ਜਿਹੜਾ ਇੱਕ ਦੂਜੇ ਨੂੰ ਦੂਰੋਂ ਮਾਰ ਕੇ ਉਹ ਮਤਲਬ ਬੁਲਾ ਸਕਦੇ ਆ, ਵੀ ਇਹਦੀ ਆਵਾਜ਼ ਸੁਣੀ ਜਾ ਸਕਦੀ ਆ। ਔਰ ਰਾਤ ਨੂੰ ਡਾਂਗ ਖੜਕਾਉਂਦੇ ਰਹਿੰਦੇ ਆ, ਜਿਹਦੇ ਨਾਲ ਜਿਹੜੇ ਮਾੜੇ ਅਨਸਰ ਭੱਜਦੇ। ਉੱਤੋਂ ਸਾਡੀ ਪੁਲਿਸ ਪਾਰਟੀ ਆਉਂਦੀ, ਰਾਤ ਨੂੰ ਹੂਟਰ ਵਿੱਚ ਮਾਰਦੀ ਹੈ, ਚੈਕਿੰਗ ਵੀ ਕਰਦੀ ਹੈ। ਇਹਨਾਂ ਦੀ ਵੀ ਚੈਕਿੰਗ ਹੁੰਦੀ ਹੈ ਵੀ ਕਿੰਨੇ ਬੰਦੇ ਆਏ ਆ, ਕੋਈ ਸੁੱਤਾ ਤਾਂ ਨਹੀਂ ਮਿਲਦਾ। ਇਸ ਕਰਕੇ ਉਹਨਾਂ ਨੂੰ ਵੀ ਕਹੋ ਰਾਤ ਜਾਗੋ ਭਾਈ।
Okay sir.